ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਸੰਬੰਧ ਵਿੱਚ Excise ਵਿਭਾਗ ਦੀ ਟੀਮ ਵੱਲੋਂ ਵੱਡੇ ਪੱਧਰ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ। ਇਸੇ ਅਭਿਆਨ ਤਹਿਤ ਅੱਜ ਲਾਲੜੂ ਵਿਖੇ Excise ਵਿਭਾਗ ਦੀ ਟੀਮ ਵੱਲੋਂ ਛਾਪੇਮਾਰੀ ਕੀਤੀ ਗਈ। ਇਸ ਸੰਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ Excise ਵਿਭਾਗ ਦੇ ਇੰਸਪੈਕਟਰ ਗੁਰਿੰਦਰਪਾਲ ਸਿੰਘ ਨੇ ਦੱਸਿਆ ਕਿ ਸਹਾਇਕ ਕਮਿਸ਼ਨਰ ਆਬਕਾਰੀ ਰੋਪੜ ਰੇਂਜ ਅਸ਼ੋਕ ਚਲੋਤਰਾ ਦੇ ਹੁਕਮਾਂ ਅਨੁਸਾਰ ਬ- ਇੱਕ ਟੀਮ ਬਣਾ ਕੇ ਡੇਰਾਬੱਸੀ, ਲਾਲੜੂ, ਜ਼ੀਰਕਪੁਰ ਵਿਖੇ ਵੱਖ-ਵੱਖ ਥਾਵਾਂ 'ਤੇ ਛਾਪੇਮਾਰੀ ਕੀਤੀ ਜਾ ਰਹੀ ਹੈ। ਉਹਨਾਂ ਦੱਸਿਆ ਕਿ ਅੱਜ Excise ਇੰਸਪੈਕਟਰ ਵਿਕਾਸ ਭਟੇਜਾ ਅਤੇ Excise ਇੰਸਪੈਕਟਰ ਗੁਰਪ੍ਰੀਤ ਸਿੰਘ ਸਮੇਤ ਟੀਮ ਵੱਲੋਂ ਲਾਲੜੂ ਵਿਖੇ ਸਥਿਤ ਬੀਪੀਸੀ ਪਲਾਂਟ ਦੇ ਨੇੜੇ ਢਾਬਿਆਂ ਅਤੇ ਖਾਸ ਤੌਰ ਤੇ ਟਰੱਕਾਂ ਦੀ ਤਲਾਸ਼ੀ ਅਭਿਆਨ ਚਲਾਇਆ ਗਿਆ। ਉਹਨਾਂ ਦੱਸਿਆ ਕਿ ਇਹ ਤਲਾਸ਼ੀ ਅਭਿਆਨ ਅੱਗੇ ਵੀ ਜਾਰੀ ਰਹੇਗਾ।
ਜਿਹੜੀ ਅੱਜ ਇਲੀਗਲ ਐਕਟੀਵਿਟੀ ਆਫ ਇਥਨੋਲ ਦੀ ਜਿਹੜੀ ਤੁਹਾਡੀ ਅੱਜ ਟੀਮ ਵੱਲੋਂ ਕਾਰਵਾਈ ਲਾਲੜੂ ਦੇ ਆਸ-ਪਾਸ ਕੀਤੀ ਗਈ ਹੈ, ਉਹਦੇ ਬਾਰੇ ਸਰ ਕੀ ਕਹਿਣਾ?
ਅੱਜ ਅ, ਮਾਨਯੋਗ ਸਹਾਇਕ ਕਮਿਸ਼ਨਰ ਆਬਕਾਰੀ ਸ੍ਰੀ ਲੋਕ ਅਸ਼ੋਕ ਝਲੋਤਰਾ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਇਲੈਕਸ਼ਨ ਦੇ ਮੱਦੇਨਜ਼ਰ ਮੇਰੇ ਨਾਲ ਵਿਕਾਸ ਭੇਜਾ ਜੀ Excise ਇੰਸਪੈਕਟਰ ਤੇ ਗੁਰਪ੍ਰੀਤ ਜੀ Excise ਇੰਸਪੈਕਟਰ ਤੇ ਸਾਡੀ ਸਾਰੀ ਟੀਮ ਨੇ ਬੀਪੀਸੀਐਲ ਗੈਸ ਪਲਾਂਟ ਦੇ ਤੇ ਲਾਲੜੂ ਦੇ ਹੋਰ ਸਰਾਊਂਡਿੰਗ ਏਰੀਆ ਦੇ ਵਿੱਚ ਜਿਹੜੇ ਸਾਰੇ ਹੀ ਇੱਕ ਸਰਚ ਆਪਰੇਸ਼ਨ ਕੀਤਾ ਤੇ ਨਾਲ ਲੱਗਦੇ ਢਾਬਿਆਂ ਦੀ ਵੀ ਪੜਤਾਲ ਕੀਤੀ ਕਿ ਤਾਂ ਕਿ ਜਿਹੜੀ ਇਹ ਇਹ ਜਿਹੜਾ ਪਲਾਂਟ ਹੈ, ਉਹ 'ਚ ਵਿੱਚ ਕਿਤੇ ਇਥਨੋਲ ਦੀ ਦੁਰਵਰਤੋਂ ਨਾ ਹੁੰਦੀ ਹੋਵੇ ਜਾਂ ਕਿਸੇ ਢਾਬੇ ਤੇ ਲੀਕੇਜ ਨਾ ਹੋਵੇ, ਤੇ ਉਹਦੇ ਕਰਕੇ ਅਸੀਂ ਇਹ ਸਾਰੇ ਲਾਲੜੂ ਏਰੀਏ ਨੂੰ ਪੂਰੀ ਤਰ੍ਹਾਂ ਸਰਚ ਕਰ ਰਹੇ ਹਾਂ।
ਕੁਝ ਮਿਲਿਆ ਸਰ ਉੱਥੇ ਮੌਕੇ ਤੋਂ?
ਨਹੀਂ, ਹਾਲਾਂ ਤੱਕ ਕੁਝ ਨਹੀਂ ਮਿਲਿਆ ਜੀ ਤੇ ਸਰਚ ਜਾਰੀ ਰਹੂਗੀ, ਅੱਜ ਵੀ ਤੇ ਕੱਲ੍ਹ ਵੀ, ਲਗਾਤਾਰ ਇਹ ਚੱਲਦੀ ਰਹਿਣੀ ਹੈ।